ਲੈਣਾ ਗਿਆਨੀ।
ਆਹ ਲੈ ਲੈ।
ਬਸ ਓਕੇ ਆ, ਹੈਪੀ ਹੋਲੀ।
ਆਹ ਜਿੰਦਰ ਦਾ ਤਾਂ ਪੂਰਾ ਹੀ ਫੇਰ।
ਬਸ।
ਆ ਦੇ ਆ ਦੇ, ਆਏ ਲਵੇੜਦੇ ਆ।
ਰੰਗ ਲੈ ਵਾਧੂ ਖਰਾਬ ਕਰੀ ਜਾਂਦੇ ਰੰਗ ਐਵੇਂ।
ਉਹੀ ਤਾਂ ਗੱਲ ਆ, ਕੋਈ ਚੱਜ ਦੇ ਤਰੀਕੇ ਨਾਲ ਮਾਰਦੇ ਵੀ ਉਹਦੇ ਕਹਿਣ ਨੂੰ ਦੂਰੋਂ ਹੀ ਮਾਰਦੇ ਆ ਚਲਾਵਾਂ।
ਅੱਖਾਂ ਇੱਧਰ ਹੀ ਬੰਦ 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 ਅੱਖਾਂ।
ਚਲੋ ਚੱਲੀਏ, ਆਇਓ, ਉਹ ਦੀਪੇ ਆਇਆ, ਚੱਲੀਏ।
ਕਿਹਦੇ ਕੋਲ ਸੀਗਾ ਪੰਪ? ਆਹ ਦੇ ਬਾਈ ਦੇਖੀ ਓਏ, ਓਏ ਸੁੱਕਾ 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 ਓਏ, ਆ ਹੋਲੀ ਆ। ਹੈਗੀ ਆ ਹੋਲੀ, ਹੈਪੀ ਹੋਲੀ ਸਾਰਿਆਂ ਨੂੰ। ਤੇ ਮੁੰਡਿਆਂ ਨੇ ਰੰਗ ਲਾ ਕੇ ਸਾਰਾ ਭਰਤਾ ਸਾਰੇ। ਮੈਨੂੰ ਮੈਨੂੰ ਦਸ ਮਿੰਟ ਉਹਦੇ ਕਹਿਣਾ ਬਹਿ ਲੈਣ ਦੇ। ਹੌਲੀ ਨਹੀਂ, ਪਿਆਰ ਨਾਲ ਨਹੀਂ ਲਾਉਂਦੇ ਰੰਗ, ਇਹ ਤਾਂ ਧੱਕੇ ਨਾਲ ਲਾ ਕੇ ਜਾਂਦੇ ਆ।
ਚਲ ਐ ਬਹੁਤ ਲੈਣਾ ਗਿਆਨੀ।
ਆਹ ਲੈ ਲੈ।
ਬਸ ਓਕੇ ਆ, ਹੈਪੀ ਹੋਲੀ।
ਆਹ ਜਿੰਦਰ ਦਾ ਤਾਂ ਪੂਰਾ ਹੀ ਫੇਰ।
ਬਸ।
ਆ ਦੇ ਆ ਦੇ, ਆਏ ਲਵੇੜਦੇ ਆ।
ਰੰਗ ਲੈ ਵਾਧੂ ਖਰਾਬ ਕਰੀ ਜਾਂਦੇ ਰੰਗ ਐਵੇਂ।
ਉਹੀ ਤਾਂ ਗੱਲ ਆ, ਕੋਈ ਚੱਜ ਦੇ ਤਰੀਕੇ ਨਾਲ ਮਾਰਦੇ ਵੀ ਉਹਦੇ ਕਹਿਣ ਨੂੰ ਦੂਰੋਂ ਹੀ ਮਾਰਦੇ ਆ ਚਲਾਵਾਂ।
ਅੱਖਾਂ ਇੱਧਰ ਹੀ ਬੰਦ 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 ਅੱਖਾਂ।
ਚਲੋ ਚੱਲੀਏ, ਆਇਓ, ਉਹ ਦੀਪੇ ਆਇਆ, ਚੱਲੀਏ।
ਹੈਗੀ ਆ ਹੋਲੀ, ਹੈਪੀ ਹੋਲੀ ਸਾਰਿਆਂ ਨੂੰ। ਤੇ ਮੁੰਡਿਆਂ ਨੇ ਰੰਗ ਲਾ ਕੇ ਸਾਰਾ ਭਰਤਾ ਸਾਰੇ। ਮੈਨੂੰ ਦਸ ਮਿੰਟ ਉਹਦੇ ਕਹਿਣਾ ਬਹਿ ਲੈਣ ਦੇ। ਹੌਲੀ ਨਹੀਂ, ਪਿਆਰ ਨਾਲ ਨਹੀਂ ਲਾਉਂਦੇ ਰੰਗ, ਇਹ ਤਾਂ ਧੱਕੇ ਨਾਲ ਲਾ ਕੇ ਜਾਂਦੇ ਆ।
ਚਲ ਐ ਬਹੁਤ ਲੈਣਾ ਗਿਆਨੀ।
ਆਹ ਲੈ ਲੈ।
ਬਸ ਓਕੇ ਆ, ਹੈਪੀ ਹੋਲੀ।
ਆਹ ਜਿੰਦਰ ਦਾ ਤਾਂ ਪੂਰਾ ਹੀ ਫੇਰ।
ਬਸ।
ਕਿਹਦੇ ਕੋਲ ਸੀਗਾ ਪੰਪ? ਆਹ ਦੇ ਬਾਈ ਦੇਖੀ ਓਏ, ਓਏ ਸੁੱਕਾ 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 ਓਏ, ਆ ਹੋਲੀ ਆ। ਹੈਗੀ ਆ ਹੋਲੀ, ਹੈਪੀ ਹੋਲੀ ਸਾਰਿਆਂ ਨੂੰ। ਤੇ ਮੁੰਡਿਆਂ ਨੇ ਰੰਗ ਲਾ ਕੇ ਸਾਰਾ ਭਰਤਾ ਸਾਰੇ। ਮੈਨੂੰ ਦਸ ਮਿੰਟ ਉਹਦੇ ਕਹਿਣਾ ਬਹਿ ਲੈਣ ਦੇ। ਹੌਲੀ ਨਹੀਂ, ਪਿਆਰ ਨਾਲ ਨਹੀਂ ਲਾਉਂਦੇ ਰੰਗ, ਇਹ ਤਾਂ ਧੱਕੇ ਨਾਲ ਲਾ ਕੇ ਜਾਂਦੇ ਆ।
ਚਲ ਐ ਬਹੁਤ
ਆ ਦੇ ਆ ਦੇ, ਆਏ ਲਵੇੜਦੇ ਆ।
ਰੰਗ ਲੈ ਵਾਧੂ ਖਰਾਬ ਕਰੀ ਜਾਂਦੇ ਰੰਗ ਐਵੇਂ।
ਉਹੀ ਤਾਂ ਗੱਲ ਆ, ਕੋਈ ਚੱਜ ਦੇ ਤਰੀਕੇ ਨਾਲ ਮਾਰਦੇ ਵੀ ਉਹਦੇ ਕਹਿਣ ਨੂੰ ਦੂਰੋਂ ਹੀ ਮਾਰਦੇ ਆ ਚਲਾਵਾਂ।
ਅੱਖਾਂ ਇੱਧਰ ਹੀ ਬੰਦ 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 ਅੱਖਾਂ।
ਚਲੋ ਚੱਲੀਏ, ਆਇਓ, ਉਹ ਦੀਪੇ ਆਇਆ, ਚੱਲੀਏ।
ਕਿਹਦੇ ਕੋਲ ਸੀਗਾ ਪੰਪ?
ਆਹ ਦੇ ਬਾਈ ਦੇਖੀ ਓਏ ਓਏ ਸੁੱਕਾ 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 ਓਏ ਆ ਹੋਲੀ ਆ ਲੈਣਾ ਗਿਆਨੀ।
ਆ ਲੈ ਲੈ। ਬਸ ਓਕੇ ਆ, ਹੈਪੀ ਹੋਲੀ।
ਓ ਜਿੰਦਰ ਦਾ ਤਾਂ ਪੂਰਾ ਹੀ ਫੇਰ।
ਬਸ।